ਜਾ ਕੀ ਪ੍ਰਭ ਅਕ ਅਰਧਾਸ ਇੱਕ ਪੂਰੰ ਸਰਿ ਵਾਹੀ ਗੁਰੂ ਜੀ ਕੀ ਫਤਿਹ ਸ੍ਰੀ ਭਗਵਤੀ ਜੀ ਸਹਾਈ ਵਾ ਸ੍ਰੀ ਭਗਵਤੀ ਜੀ ਕੀ ਬਾਤ ਸ਼ਹ ਦਸਮੀ ਪ੍ਰਥਮ ਭਗਵਤੀ ਸਮਰ ਕਾ ਗੁਰੂ ਨਾਨਕ ਲਈ ਧਿਆਈ ਤੇ ਰੰਗਤ ਗੁਰ ਤੇ ਅਮਰਦਾਸ ਰੰਦਾਸਾ ਹੁਈ ਸਹਾਈ ਅਰਜਨ ਹਰਗੋਬਿੰਦ ਨੂੰ ਸਿਮਰਾਓ ਸ੍ਰੀ ਹਰਿ ਰਾਈ ਸ੍ਰੀ ਹਰਿਕ੍ਰਿਸ਼ਨ ਧਿਆਈਐ ਜਿਸ ਕਟੇ ਸਭ ਦੁਖ ਜਾਈ ਤੀਗ ਬਹਤਰ ਸਿਮਰਿਆ ਘਰ ਨੌਂ ਦਿਆਵੈ ਧਾਈ ਸਭ ਥਾਈ ਹੁਣਾ ਜੀ ਸਹਾਈ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸਭ ਥਾਈ ਹੋਣਾ ਜੀ ਸਹਾਈ ਦਸਹਾ ਪਾਪ ਸ਼ਾਹੀਆਂ ਦੀ ਜੋਤ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧੰਨ ਅੰਤਰ ਕੀ ਬੋਲੋ ਜੀ ਪੰਜਾਬੀ ਅਸੀਂ ਆ ਚਮ ਸਭ ਜਦਿਆਂ ਚਾਲੀਆਂ ਮੁਕਤੀਆਂ ਹੱਠੀਆਂ ਜਪੀਆਂ ਤਫੀਆਂ ਜਿਨਾ ਰਾਮ ਜਪੀਆ ਵੰਡ ਕੀ ਛਕਿਆ ਦੀਗ ਚਲਾਈ ਦੀਗ ਵਾਹੀ ਦੇਵ ਸੁਣ ਕੇ ਅਨ ਡਟ ਕੀਤਾ ਕਨਾ ਪਿਆਰਿਆਂ ਸਚਿਆਰਿਆਂ ਦੀ ਬਗਤਰ ਕਮਾਈ ਦਾ ਧਿਆਨ ਤਰ ਕੀ ਬੋਲੋ ਜੀ ਜਿਨਾ ਸੰਗਾ ਸੰਗੜੀਆਂ ਦੇ ਧਰਮ ਹੇਤ ਸੀਸ ਦਿੱਤੀ ਬੰਦ ਬੰਦ ਕਟਵਾਈ ਉਪਰੀਆਂ ਲੋਹਾਈਆਂ ਚੱਕੜੀਆਂ ਤੇ ਚਰੇ ਤਨਾਰਿਆਂ ਨਾਲ ਚਿਰਵਾਈ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਹਾਰਿਆ ਸਿੱਖੀ ਕਿਸਾ ਸਵਾਸ ਸੰਭਿਭਾਈ ਤੇਨਾ ਸੰਗਾ ਸੰਗੜੀਆਂ ਦੀ ਪਵਿੱਤਰ ਕਮਾਈ ਦਾ ਅੰਤਰ ਕੀ ਬੋਲੋ ਜੀ ਵਾਹ ਪੰਜਾਂ ਤਖਤਾਂ ਤੇ ਸਰਬੱਤ ਗੁਰਦੁਆਰਿਆਂ ਦਾ ਧਿਆਨ ਤਰ ਕੀ ਬੋਲੋ ਜੀ ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਨਾਮ ਜਿਤੇ ਆਏ ਜਿਤੇ ਆਣ ਕਾ ਸਰਕਾਰ ਸਰਬ ਸੁਖ ਹੋਵੇ ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾ ਤਹ ਰਛਿਆ ਰਿਆ ਤੁ ਦੇਗ ਤੇਗ ਫਤਹ ਵਿਰਤ ਕੀ ਪੈਲ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਈ ਖਾਲਸਾ ਜੀ ਕੀ ਬੋਲ ਬਾਲੇ ਬੋਲੋ ਜੀ ਵਾਹਿਗੁਰੂ ਸਿੱਖਾਂ ਨੂੰ ਸਿੱਖੀ ਦਾ ਨ ਕੇਸ ਦਾਨ ਰਹਿਤ ਦਾਨ ਬੀਕ ਦਾਨ ਸੱਤ ਦਾਨ ਪ੍ਰੋਸ ਦਾਨ ਦੰਨਾ ਸਰਦਾਰ ਨਾਮਦਾਨ ਸ੍ਰੀ ਅੰਮ੍ਰਿਤ ਸਰ ਸਾਹਿਬ ਜੀ ਦੇ ਦਰਸ਼ਨ ਸ਼ਨਾਣ ਜੰਗੀਆਂ ਝੰਡੇ ਪੁੰਗੇ ਜੁਗੋ ਜੁਗਿਆ ਟਾਲ ਧੰਮ ਕਾ ਜਕਾਰ ਖਾਲਸਾ ਜੀ ਕੇ ਗੁਰ ਬਾਲੇ ਬੋਲੋ ਜੀ ਸਿੱਖਾਂ ਦਾ ਮਨ ਨਿਮਾ ਮਤ ਚੀ ਮਤ ਪਤ ਦਾ ਰਾਖਾ ਧੰਨ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਉਹ ਮਹਾਰਾਜ ਆਪ ਜੀ ਦੇ ਦਰੋਂ ਘਰੋਂ ਵਰਸਾਈ ਹੋਏ ਮਹਾਪੁਰਖ ਸੰਤ ਬਾਬਾ ਜੁਵੰਲਾ ਸਿੰਘ ਜੀ ਮਹਾਰਾਜ ਸੰਤ ਬਾਬਾ ਮਹਿੰਦਰ ਸਿੰਘ ਜੀ ਮਹਾਰਾਜ ਹਰਖ ਵਾਰ ਵਾਲੇ ਸੰਤ ਬਾਬਾ ਦੀਦਾਰ ਸਿੰਘ ਜੀ ਮਹਾਰਾਜ ਹਰਖ ਵਾਰ ਵਾਲੇ ਸਮੂਹ ਸ਼ਹੀਦ ਸਿੰਘੋ ਮਹਾਪੁਰਖੋ ਹਾਜ਼ਰ ਨਾਜ਼ਰ ਸੱਚੇ ਪਾਤਸ਼ਾਹ ਜੀ ਧੰਨ ਤਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ ਆਪ ਜੀ ਦੇ ਚਰਨ ਕਮਲਾ ਪਾਸ ਅਰਦਾਸ ਬਿੰਤੀ ਜੋਦੜੀ ਹੈ ਜੀ ਸਮੂਹ ਸਾਧ ਸੰਗਤ ਵੱਲੋਂ ਮਿਲ ਕਰਕੇ ਸੱਚੇ ਪਾਤਸ਼ਾਹ ਜੀ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਉਹ ਮਹਾਰਾਜ ਆਪ ਜੀ ਦੇ ਸਾਡੇ 300 ਸਾਲੇ ਨੂੰ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਜੋ ਨਗਰ ਕੀਰਤਨ ਸਜਾਇਆ ਗਿਆ ਸੀ ਸੱਚੇ ਪਾਤਸ਼ਾਹ ਜੀ ਗੁਰਦਾਸpur ਤੋਂ ਕੱਲ ਤੇ ਰੋਜ ਤੋਂ ਪੜਾਦਰ ਪੜਾਂਦਿਆਂ ਹੋਇਆ ਅੰਮ੍ਰਿਤ ਸਰਸਾਹ ਵਿੱਚੇ ਉਸ ਤੋਂ ਪ੍ਰਾਂਤ ਰਾਤਰੀ ਆਪ ਜੀ ਦੇ ਪਾਵਨ ਅਸਥਾਨ ਗੁਰਦੁਆਰਾ ਡੇਰਾ ਸੰਤਗੜ ਹਰਖਵਾਲ ਜਲੰਧਰ ਵਿਖੇ ਆਪ ਜੀ ਦੇ ਦਰ ਤੇ ਸਮਾਪਤੀਆਂ ਹੋਈਆਂ ਸੰਸਤੇ ਪਾਤਸ਼ਾਹ ਜੀ ਐਸ ਵੇਲੇ ਮਹਾਪੁਰਖਾਂ ਦੀਆਂ ਅਤੇ ਸਮੂਹੀਆਂ ਸੰਗਤਾਂ ਦੇ ਸਹਿਯੋਗ ਨਾਲ ਪੰਜਾਬ ਪਿਆਰਿਆਂ ਦੀ ਅਗਵਾਈ ਹੀ ਨਿਸ਼ਾਨ ਜੀਆਂ ਦੀ ਅਗਵਾਈ ਹੀ ਤਨ ਤਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਉਹ ਮਹਾਰਾਜ ਆਪ ਜੀ ਦੀ ਛਤਰ ਸ਼ਾਇਆ ਹੈ ਨਗਰ ਕੀਰਤਨ ਸਜਾਏ ਗਏ ਹਨ ਸੱਚੇ ਪਾਤਸ਼ਾਹ ਜੀ ਕਿਰਪਾ ਕਰੋ ਮਹਾਰਾਜ ਆਪਣੇ ਪਾਵਨ ਪਵਿੱਤਰ ਸਰੂਪਾਂ ਦੇ ਸਵਾਰੇ ਆਪਣੇ ਪਾਵਨ ਪਵਿੱਤਰ ਅਸਥਾਨਾਂ ਤੋਂ ਪਾਵਨ ਪਵਿੱਤਰ ਤਖਤਾਂ ਤੱਕ ਲਿਜਾਣ ਦੀ ਆਗਿਆ ਬਖਸ਼ੋ ਆਪ ਜੀ ਆਪਣੇ ਪਾਵਨ ਪਵਿੱਤਰ ਤਖਤਾਂ ਤੇ ਪ੍ਰਕਾਸ਼ਿ ਨੂੰ ਫੂਕ ਕਰਕੇ ਆਪਣੀਆਂ ਸੌਂਚੀਆਂ ਸੰਗਤਾਂ ਨੂੰ ਖੁੱਲੇ ਦਰਸ਼ਨ ਦੀਦਾਰੇ ਬਖਸ਼ ਕੇ ਨਿਹਾਲ ਕਰੋ ਸੱਚੇ ਪਾਤਸ਼ਾਹ ਜੀ ਅੰਮ੍ਰਿਤ ਵੇਲੇ ਤੋਂ ਆਪ ਜੀ ਦੇ ਪਾਵਨ ਪਵਿੱਤਰ ਦਰਬਾਰ ਅੰਦਰ ਅੰਮ੍ਰਿਤ ਵੇਲੇ ਦੇ ਦੀਵਾਨ ਸਜਾਈ ਗਏ ਸਜੀ ਹੋਈ ਦੀਵਾਨਾ ਅੰਦਰ ਸੰਪੂਰਨ ਆਸਾ ਜੀ ਦੀ ਬਾਣ ਸ਼ਬਦ ਕੀਰਤਨ ਹੋਈ ਹਰ ਸੱਚੇ ਪਾਤਸ਼ਾਹ ਜੀ ਨਿਤ ਨੇਮ ਹੋਏ ਹਨ ਆਪ ਜੀ ਦੀਆਂ ਬੱਚੀਆਂ ਬਾਸੂ ਗੁਰਬਾਣੀ ਦੇ ਜਾਪ ਕਰਦੇ ਆ ਕੀਰਤਨ ਗੁਰਬਾਣੀ ਗਾਇਨ ਕਰਦੇ ਆ ਅਨੇਕਾਂ ਹੀ ਪ੍ਰਕਾਰ ਦੀਆਂ ਭੁਲਾ ਚੁੱਕਾ ਹੋਈਆਂ ਹਨ ਬਖਸ਼ ਲੈਣਾ ਜੀ ਅਗਾਹ ਵਾਸਤੇ ਸਮਤ ਬਖਸ਼ਣੀ ਸੋਧ ਤੇ ਸਪਸ਼ਟ ਬਾਣੀ ਬਣਦੀ ਮਤਬੁੱਧ ਬਖਸ਼ਿਸ਼ ਕਰਨੀ ਬੜੀ ਸੁਣੀ ਬਾਣੀ ਸੋਧ ਕੇ ਸੱਚ ਕੰਨ ਵਿੱਚ ਪ੍ਰਵਾਨ ਕਰਨੀ ਬੜੀ ਸੁਣੀ ਬਾਣੀ ਦਾ ਗੂਜ ਭਾਵ ਦਰਗਾਈਆਂ ਸੰਗਤਾਂ ਦੇ ਹਿਰਦਿਆਂ ਵਿੱਚ ਵਸਾਉਣਾ ਸੱਚੇ ਪਾਛਤ ਦੂਰੋਂ ਨੇੜਿਓ ਸੰਗਤਾਂ ਨੇ ਚਲ ਕਰ ਕੀ ਆਪ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਹਾਜ਼ਰੀਆਂ ਲਵਾਈਆਂ ਹਨ ਸਮੁਝੀਆਂ ਸੰਗਤਾਂ ਦੀਆਂ ਹਾਜ਼ਰੀਆਂ ਦਰ ਪ੍ਰਵਾਨ ਕਰਨੀਆਂ ਕਦਮ ਕਦਮ ਦਰ ਲਿਖੇ ਲਾਉਣੇ ਸੰਦਰਮ ਘਰੋਂ ਨਾਮ ਦਾਨ ਗੁਰਸਿੱਖੀ ਜੀਵਨ ਪ੍ਰਦਾਨ ਕਰਨਾ ਸੱਚੇ ਪਾਤਸ਼ਾਹ ਜੀ ਸਮੂਹ ਪ੍ਰਸ਼ਾਸਨ ਵੱਲੋਂ ਸਮੂਝੀਆਂ ਸੰਗਤਾਂ ਵੱਲੋਂ ਆਪ ਜੀ ਦੇ ਦਰ ਤੇ ਜੋ ਸੇਵਾਵਾਂ ਨਿਭਾਈਆਂ ਹਨ ਸੇਵਾਵਾਂ ਵਿੱਚ ਕੋਈ ਤਰੁੱਟੀ ਰਹਿ ਗਈ ਹੋਵੇ ਆਪ ਜੀ ਨੇ ਕਿਰਪਾ ਕਰਨੀ ਸੂਖਮ ਭੁੱਲਾਂ ਬਖਸ਼ਣੀਆਂ ਸੱਚੇ ਪਾਤਸ਼ਾਹ ਜੀ ਅਗਾਹ ਵਾਸਤੇ ਸੁਮਤ ਬਖਸ਼ਣੀ ਸੇਵਾ ਕਰਨ ਦਾ ਬਲ ਢੰਗ ਬਖਸ਼ਿਸ਼ ਕਰਨਾ ਸੱਚੀ ਪਤਛਾਦੀ ਬਲ ਉਤਮ ਉਤਸ਼ਾਹ ਬਖਸ਼ਣਾ ਮਹਾਰਾਜ ਆਪ ਜੀ ਦੇ ਦਰ ਤੇ ਸੇਵਾਦਾਰ ਸੰਤ ਪਾਪਾ ਭਗਵਾਨ ਸਿੰਘ ਜੀ ਦਿਨਾਂ ਦੇ ਸਿਰ ਤੇ ਮਿਹਰ ਪ੍ਰਿਆ ਹੱਥ ਰੱਖਣਾ ਤਾਂ ਜੋ ਕੀ ਆਪ ਜੀ ਦੀਆਂ ਜੋ ਲਾਈਆਂ ਹੋਈਆਂ ਸੇਵਾਵਾਂ ਹਨ ਆਪ ਜੀ ਦੇ ਹੁਕਮ ਅਨੁਸਾਰ ਨਿਭਾਉਂਦੇ ਰਹਿ ਵਧ ਚੜ੍ਹ ਕੇ ਆਪ ਜੀ ਦੇ ਪਾਵਨ ਪਵਿੱਤਰ ਸਮਾਗਮਾਂ ਵਿੱਚ ਇਸੇ ਲੈਂਦੇ ਰਹਿ ਤੰਦਰੁਸਤੀਆਂ ਬਖਸ਼ਣੀਆਂ ਸੰਗਤਾਂ ਦਾ ਮਹਾਪੁਰਖਾਂ ਦਾ ਸਹਿਯੋਗ ਵਰਸ਼ਿਸ਼ ਕਰਨਾ ਸੱਚੇ ਪਾਤਸ਼ਾਹ ਜੀ ਅਰੰਭੇ ਕਾਰਜ ਰਾਸ ਕਰਨੇ ਮਹਾਰਾਜ ਐਸ ਲਈ ਆਪ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਆਪ ਜੀਂਆ ਬਖਸ਼ੀਆਂ ਹੋਈਆਂ ਦਾਤਾਂ ਵਿੱਚੋਂ ਅੰਮ੍ਰਿਤ ਕੜਾਹ ਪ੍ਰਸ਼ਾਦ ਜੀ ਕਿਆਂ ਦੇਗਾ ਸਜਾਕਰ ਹਾਜ਼ਰ ਕੀਤੀਆਂ ਗਈਆਂ ਹਨ ਕਿਰਪਾ ਕਰੋ ਗਰੀਬਾਂ ਸਾਰ ਸੋਚ ਪਵਿੱਤਰ ਹੁਣ ਲਾਭ ਊਤੋਗ ਹਰਾਈ ਹੋਗ ਲਗਾ ਪ੍ਰਸ਼ਾਦ ਸਾਧ ਸੰਗਤ ਵਿੱਚ ਵਰਤੌਣ ਦੀ ਆਗਿਆ ਬਖਸ਼ੂ ਆਪਣੇ ਪਾਵਨ ਪਵਿੱਤਰ ਹੁਕਮਨਾਮੇ ਬਖਸ਼ ਕੇ ਨਿਹਾਲ ਕਰੂ ਉਪਰੰਤ ਨਗਰ ਕੀਰਤਨ ਆਰੰਭ ਕਰਨ ਦੀ ਆਗਿਆ ਬਖਸ਼ੂ ਸਈ ਪਿਆਰੀ ਮਿਲ ਜਿਨ੍ਹਾਂ ਮਿਲਿਆ ਆਪ ਜੀ ਦਾ ਪਵਿੱਤਰ ਨਾਮ ਸਿਤਿਆਰੀ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਵਾਹਿਗੁਰੂ ਜੀ ਕਾ ਖਾਲਸਾ ਜੀ ਕਾ ਖਾਲਸਾ ਵਾਇਕ ਨੂੰ ਜੀ ਕੀ ਫਤਿਹ ਸ ਨੂੰ ਗੁਰੂ ਪਿਆਰੀ ਸਾਧ ਸੰਗਤ ਜੀ ਆਪ ਸਭ ਸੰਗਤਾਂ ਜਿਸ ਪ੍ਰਕਾਰ ਭਲੀ ਪ੍ਰਕਾਰ ਜਾਣਦੇ ਹੋ ਕਿ ਜੋ ਪਾਵਨ ਨਗਰ ਕੀਰਤਨ ਪਿਛਲੇ ਰੋਜ਼ ਤੋਂ ਗੁਰਦਾਸਪੁਰ ਨਗਰ ਤੋਂ ਚੱਲਦੀਆਂ ਹੋਈਏ ਸੰਗਤਾਂ ਦੇ ਸਮੇਤ ਸਤਿਗੁਰਾਂ ਦੀ ਸਵਾਰੀ ਪਲਕੀ ਦੇ ਸਮੇਤ ਆਈ ਹੈ ਸੋ ਵਿਸ਼ਰਾਮ ਕਰਦੇ ਹੋਏ ਰਾਤ ਦਾ ਜੋ ਸਮਾਂ ਹੈ ਉਹ ਗੁਰੂ ਖਾਲਸਾ ਜੀ ਇੱਥੇ ਪਾਵਨ ਸਥਾਨ ਗੁਰਦੁਆਰਾ ਡੇਰਾ ਸੰਤਗੜ ਜਲੰਧਰ বিশ্রাম ਕੀਤਾ সব प्रबंध ਹੋਇਆ ਹੈ ਸੋ ਉਸ ਸਥਾਨ ਤੋਂ ਹੁਣ ਰਵਾਨਗੀ ਹੈ ਸਭ ਹੀ ਸੰਗਤਾਂ ਨੇ ਬੜੇ ਧੂਮ ਧਾਮ ਦੇ ਨਾਲ ਜਿਸ ਪ੍ਰਕਾਰ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬਾ ਦੀ ਸ਼ਹੀਦੀ ਨੂੰ ਯਾਦ ਕਰਦਿਆਂ ਹੋਇਆਂ ਸੰਗਤਾਂ ਨੇ ਬੜਾ ਇਕੱਠ ਕੀਤਾ ਹੈ ਸੋ ਬਾਵਨ ਸਥਾਨਾਂ ਦੇ ਜੋ ਮੌਜੂਦਾ ਮੁਖੀ ਸੰਤ ਬਾਬਾ ਭਗਵਾਨ ਸਿੰਘ ਜੀ ਤਿਨਾਂ ਨੇ ਅਗਾਹੋਂ ਕਰਕੇ ਅਤੇ ਸਮੂਹ ਪ੍ਰਸ਼ਾਸਨ ਨੇ ਅਗਾਹੋਂ ਕਰਕੇ ਸਭ ਸੇਵਾਵਾਂ ਸੰਭਾਲੀਆਂ ਹਨ ਸੋ ਇਸ ਸਰ ਦੀ ਤਰਜੀਹ ਵੱਲ ਨੂੰ ਜਾਣੇ ਨੇ ਸੋ ਇਸੇ ਤਰ੍ਹਾਂ ਸਭ ਸੰਗਤਾਂ ਨੇ ਨਾਲ ਜਾਣਾ ਹੈ ਸੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ ਸਾਬੀ ਸੰਗਤਾਂ ਨੂੰ ਇਸੇ ਤਰ੍ਹਾਂ ਉਤਸ਼ਾਹ ਬਖਸ਼ਣੇ ਦਇਆ ਕਰਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਿੰਦ ਦੀ ਚਾਦਰ ਸਤਿਗੁਰੂ ਪੁਰਤ ਇੱਕ ਬਹਾਦਰ ਜੀ ਦੇ 350 ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਗੁਰੂ ਸਾਹਿਬ ਦੇ ਚਰਨਾਂ 'ਚ ਸਾਡੇ ਜਲੰਧਰ ਨਗਰ ਵਿਖੇ ਪਹੇ ਆ ਮੈਂ ਸਾਰੀ ਸੰਗਤ ਨੂੰ ਬਹੁਤ-ਬਹੁਤ ਸ਼ੁਭ ਕਾਮਨਾਵਾਂ ਦਿੰਦਾ ਹਾਂ ਔਰ ਜੋ ਸਮੋਤੀ ਜਿਹੜੀ ਪ੍ਰਸ਼ਾਸਨ ਨੇ ਜੋ ਪ੍ਰਬੰਧ ਕੀਤੇ ਆ ਇਸ ਪਵਿੱਤਰ ਨਗਰ ਕੀਰਤਨ ਦੇ ਉਪਲਬਧ ਹੋਏ ਵਿੱਚ ਬਹੁਤ ਹੀ ਸਲਾਘਾਯੋਗ ਹੈ ਔਰ ਪੰਜਾਬ ਸਰਕਾਰ ਵੱਲੋਂ ਜਿਸ ਤਰੀਕੇ ਦੇ ਸਾਰੇ ਚਾਹੇ ਕੋਈ ਵੀ ਜਿਹੜੇ ਇਵੈਂਟਸ ਆ ਚਾਹੇ ਜਿਹੜੇ ਕੀਤੇ ਗਏ ਆ ਉਹਦੇ ਵਿੱਚ ਲਾਈਟ ਹੈਂਡ ਸਾਊਂਡ ਸ਼ੋਅ ਜਾਂ ਸਾਰੇ ਪੰਜਾਬ ਦੇ ਵਿੱਚੋਂ ਅਲੱਗ-ਅਲੱਗ ਥਾਨਾਂ ਤੋਂ ਨਗਰ ਕੀਰਤਨ ਸ਼੍ਰੀ ਨੰਦਪੁਰ ਸਾਹਿਬ ਪਹੁੰਚ ਰਹੇ ਆ ਤਾਂ ਮੈਂ ਸਾਰੇ ਸੰਗਤ ਦੇ